ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਜਰਸੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ 'ਚੋਂ ਇੱਕ ਸੂਈ ਆ ਤੇ ਬਾਕੀ ਗੱਭਣਾਂ ਵਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
97818 97029 ਜੀ।
ਠੀਕ ਹੈ। ਤੇ ਅੱਜ ਸੂਈ ਇੱਕੋ, ਬਾਕੀ ਗੱਭਣਾਂ ਹੀ ਆ?
ਆ ਬਾਕੀ ਗੱਭਣਾਂ ਤਿਆਰ ਹੀ ਆ ਵਿੱਚੋਂ।
ਤਿਆਰ ਹੀ ਆ ਹਨਾ ਲਗਭਗ?
ਹਾਂਜੀ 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 ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਸੂਈ ਤੋਂ ਕਰ ਲਈਏ।
ਆਹ ਸੁਣ।
ਆਹ ਬੱਚਾ, ਬੱਚੇ ਦਾ ਰੰਗ ਬੜਾ ਡਿਫਰੈਂਟ ਜਿਹਾ ਜੀ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ। ਕਿੰਨਾ ਦੁੱਧ ਜੇ ਇਹਦੇ ਕੋਲ ਤਿਆਰ?
ਇਹਦੇ ਕੋਲ ਬੱਚੇ ਦਾ ਪਾ ਕੇ ਵੀ 12 ਕਿਲੋ ਹੈਗਾ ਜੀ।
ਤਿਆਰ ਬਿਲਕੁਲ
ਤਿਆਰ, ਜਿਹੜਾ ਮੇਰੇ ਘਰ ਦੀ ਚਵਾਈ ਕਰਾ ਦਾਂਗੇ, ਭਾਵੇਂ ਚਾਰ ਡੰਗ ਕੋਈ ਚੋਵੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਹੈਗੀ ਜਰਸੀ ਆ, ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਆਹ ਦੇਖ ਸਕਦੇ ਜੀ। ਬਾਕੀ ਥੱਲਿਆਂ ਚੰਗੀ ਖੁੱਲੀ ਤਿਆਰ ਹੋਈ ਆ। ਆਹ ਦੇਖ ਸਕਦੇ ਹਵਾਨਾ ਗਾਂ ਨੂੰ ਪਛਾਣ ਠੀਕ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹ ਦੇ ਦਈਏ 35 ਦੀ ਜੀ।
ਘਰ ਦੀ ਛੋਟ ਛਾਟ ਹੋਰ 32 ਦੀ ਦੇ ਦਈਏ।
ਕਰ ਦੋ ਜਿੰਨੀ ਕਰਨੀ ਜੀ। ਦੇ ਦਾਂਗੇ, ਹਾਂ ਨਾ 32 ਦੀ ਦੇ ਦਾਂਗੇ, ਇਹਦੇ ਵਿੱਚੋਂ ਛੋਟ ਛੂਟ ਹੀ ਹੋਣੀ ਜੀ।
ਠੀਕ ਹੈ। ਤੇ ਦੁੱਧ 12 ਲੀਟਰ ਘਰੋਂ ਚਵਾ ਦਿਓ।
ਹਾਂਜੀ। 12 ਲੀਟਰ ਬੱਚੇ ਦਾ ਪਾ ਕੇ ਮੇਰੇ ਘਰ ਭਾਵੇਂ ਚਾਰ ਡੰਗ ਕੋਈ ਚੋਰੀ ਕਰੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ ਹੈ, ਕਾਫੀ ਖੂਬਸੂਰਤ ਜੀ ਵੈੜ ਹੈ। ਥਣ ਇਹਦੇ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਇਹਦਾ ਸੂਆ ਕਿੰਨਵਾਂ ਜੇ?
ਇਹ ਦੂਸਰਾ ਸੂਆ ਵੀਰ ਜੀ ਸੂਣੀ ਜੀ।
ਦੂਸਰਾ ਸੂਆ ਸੂਣੀ। ਚਿਹਰਾ ਇੱਕ ਵਾਰੀ ਦੇਖ ਸਕਦੇ ਜੇ ਇਹਦਾ, ਅਜੇ ਦਿਨ ਖੜਦੀ ਆ।
ਹਾਂਜੀ। ਪਿਓਰ ਜਰਸੀ ਜੀ, ਵੇਖੋ ਕੰਨ ਵੀ ਨਿੱਕਾ, ਮੱਥੇ 'ਚ ਟੋਆ ਵੀ ਹੈਗਾ ਜੀ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਪਹਿਲੇ ਸੂਏ ਘਰ ਵਾਲਿਆਂ ਦੇ ਅਸੀਂ 15 ਕਿਲੋ ਦੇ ਥੱਲੇ ਚੋਂਦੇ ਰਹੇ ਜੀ।
ਅੱਛਾ, ਤੇ ਐਤਕੀਂ ਕਿੰਨਾ ਕਰੀ ਜਾਓਗੇ?
ਹਾਂਜੀ ਹਾਂਜੀ। ਐਰਕਾ ਚਲੋ ਬਰੀਡ ਬਰੂਡ ਚੰਗੀ ਹੈ, ਰਾਜੀ ਹੈ, ਗੋਲ ਵੱਧ ਹੀ ਕਰਨਾ ਚਾਹੀਦਾ, ਨਹੀਂ ਤੇ 15 ਕਿਲੋ ਤੇ ਨਾਰਮਲ ਕਰੂਗੀ ਨਾ।
ਠੀਕ ਆ, ਖੋਲੋ ਫਿਰ, ਆਜੋ ਲੈ ਆਓ।
ਹਾਂਜੀ ਹਾਂਜੀ। ਆ ਜਾ ਉੱਥੇ।
ਬਾਕੀ ਨਿੱਕੇ ਨਿੱਕੇ ਕੰਨ ਆ।
ਆ ਜਾ, ਝੱਬੂ ਤੋਂ ਥੋੜਾ ਕਿ ਕਰਦੀ, ਇੱਥੇ ਖੁੱਲੀ ਰਹੀ।
ਲੈ ਜਾ। ਬਾਕੀ ਉਸ ਤਰ੍ਹਾਂ ਇਹ ਆ ਵੀ ਰਾਜੀ ਆ, ਉਸ ਤਰ੍ਹਾਂ ਸਰੀਰੋਂ ਚੰਗੀ ਆ ਜਰਸੀ ਦੇ ਹਿਸਾਬ ਨਾਲ। ਅਜੇ ਤਿਆਰ ਹੋਣੀ ਆ। 15-16 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਬਾਕੀ ਠੰਡੀ ਠੁੰਡੀ, ਇਹ ਨਹੀਂ ਕੋਈ ਰੱਸੀ ਪਾਉਣ ਦੀ ਲੋੜ, ਜਿੱਦਾਂ ਮਰਜ਼ੀ ਪਾਓ।
ਠੀਕ ਹੈ।
ਹਾਂਜੀ, ਇਹ ਕੱਚੀ ਉਸ ਤਰ੍ਹਾਂ 10 ਤੋਂ 15 ਦਿਨ ਲੈ ਜੂਗੀ।
ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ, ਫੋਨ ਤੇ ਕਰਾਂਗੇ।
ਹਾਂਜੀ ਹਾਂਜੀ। ਜੇ ਤੇ ਅੱਜ ਦੇ ਕਰਾਂਗੇ, ਜੇ ਸਾਂਭ ਕੇ ਵੇਚਾਂਗੇ ਸਵਾ ਕੇ, ਫਿਰ ਉਦੋਂ ਨੂੰ ਮੁੱਲ ਉਹ ਹੋਰ ਹੋ ਜੂਗਾ ਜੀ।
ਇਹ ਆ ਵੀ ਅੱਜ ਦਾ ਮੁੱਲ ਅੱਜ ਦੇ ਹਿਸਾਬ ਨਾਲ। ਹਾਂਜੀ, ਫਿਰ ਹੋਰ ਹੋ ਜਾਊਗਾ ਮੁੱਲ। ਠੀਕ ਹੈ। ਬਾਕੀ ਕਾਫੀ ਪਿਆਰੀ ਜੀ ਆ ਜਰਸੀ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਆਣ ਕੇ ਪਸ਼ੂ ਵੇਖੇ ਇੱਕ ਵਾਰੀ, ਪਸੰਦ ਜ਼ਰੂਰ ਆਊਗੀ। ਤੇ ਹੁਣ ਤੁਹਾਨੂੰ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਆ। ਇਹੋ ਜਿਹਾ ਥਣ ਆਪਾਂ ਨੂੰ ਗਾਵਾਂ 'ਚ ਜਿਹੜਾ ਕਾਫੀ ਘੱਟ ਦੇਖਣ ਨੂੰ ਮਿਲਦਾ। ਆਹ ਦੇਖ ਸਕਦੇ ਜਰਸੀਆਂ 'ਚ ਖਾਸ ਕਰਕੇ ਇਹੋ ਜਿਹਾ ਥਣ ਥੋੜ੍ਹਾ ਘੱਟ ਲੱਭਦਾ ਵਾ। ਅਜੇ ਗੱਭਣ ਆ, ਤਿਆਰ ਹੀ ਆ ਲਗਭਗ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਘਰ ਵਾਲਿਆਂ ਦੇ ਅਸੀਂ 15 ਕਿਲੋ ਚੋਂਦੇ ਰਹੇ ਜੀ ਇਹਦੇ ਕੋਲ।
ਅੱਛਾ,
ਹਾਂਜੀ ਹਾਂਜੀ, ਦੂਸਰਾ ਸੂਆ ਸੂਣਾ ਉਹਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦੂਸਰਾ ਸੂਆ ਇਹਨੇ ਸੂਣਾ ਆ ਤੇ ਇਹ ਵੀ ਜਿਹੜਾ 15-16 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਬਾਕੀ ਥਣ ਹਵਾਨੇ ਦੀ ਸਫਾਈ ਜੀ।
ਬਾਕੀ ਠੰਡੀਆਂ ਠੁੰਡੀਆਂ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ, ਜਿਸ ਤਰ੍ਹਾਂ ਮਰਜ਼ੀ ਪਾਓ।
ਠੀਕ ਹੈ। ਇੱਧਰ ਨਾ ਕਰਿਓ, ਇੱਕ ਵਾਰੀ ਹਵਾਨਾ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹ ਦੇ ਦਈਏ 45 ਦੀ।
ਕਰ ਦਈਏ ਥੋੜ੍ਹਾ ਬਹੁਤਾ ਮਨ।
ਕਰ ਦਿਓ ਜਿੰਨਾ ਕਰਨਾ ਤੁਸੀਂ ਕਰਨਾ, ਇੱਕੋ ਹੀ ਗੱਲ ਕਰ ਦਿਓ, ਜੈਸ ਨੋ ਹੀ ਕਰ ਦਿਓ।
ਇੱਕੋ ਗੱਲ ਕਰ ਦਈਏ ਫਿਰ, ਜੈਸ ਨੋ, ਪੂਰੇ 40 ਦੀ।
ਦੇ ਦਾਂਗੇ 40 ਦੀ ਜੀ।
ਠੀਕ ਹੈ, 40,000 ਦੀ ਜਿਹੜੀ ਕਹਿੰਦੇ ਵੀ ਇਹ ਦੇ ਦਿਆਂਗੇ। ਆ ਵੀ ਗੱਭਣ ਹੀ ਆ।
ਹਾਂਜੀ, ਇਹ ਵੀ ਗੱਭਣ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਘਰ ਵਾਲਿਆਂ ਦੇ ਅਸੀਂ 12-13 ਕਿਲੋ ਚੋਇਆ ਜੀ ਪਹਿਲੇ ਸੂਏ, ਐਰਕਾ ਦੂਸਰਾ ਸੂਆ ਸੂਣਾ।
ਅੱਛਾ, ਤੋਰ ਦੋ ਫਿਰ ਇਹਨਾਂ ਵੀ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਕਮਾਲ ਦਾ ਵਾ। ਥਣ ਤੁਹਾਨੂੰ ਦਿਖਾ ਹੀ ਦਈਏ, ਆਹ ਦੇਖ ਸਕਦੇ ਜੇ। ਆਹ ਥਣ ਹਵਾਨੇ ਦੀਆਂ ਸਾਰੀਆਂ ਗਾਵਾਂ ਸਫਾਈ ਜੀ ਆ, ਹੈਗੀਆਂ ਵੀ ਜਰਸੀਆਂ ਵਾ। ਇਹਨਾਂ ਦੇ ਨਾਲ ਡਿਮਾਂਡ ਹੁੰਦੀ ਇਹਨਾਂ ਗਾਵਾਂ ਦੀ ਕਾਫੀ। ਬਾਕੀ ਇਹਦਾ ਕੱਦ ਹਿਸਾਬ ਦਾ ਜਿੱਦਾਂ ਕਿ ਜਰਸੀਆਂ ਦੇ ਹੁੰਦੇ ਆ, ਪਰ ਥੱਲਿਓਂ ਚੰਗੀ ਬਣਦੀ ਆ। ਅਜੇ ਵੀ ਸੂੰਦਿਆਂ ਸੂੰਦਿਆਂ ਇਹਨੇ ਹੋਰ ਤਿਆਰ ਹੋ ਜਾਣਾ ਵਾ। ਇਹ ਆ ਵੀ ਜਿੰਨਾ ਘਰੇ ਚੋਣੀਆਂ ਉਹਨਾਂ ਲਈ ਚੰਗੀਆਂ ਵਾ, ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ।
ਮੈਂ ਦੂਸਰੇ ਪਾਸੇ ਦਾ ਵੀ ਥਣ ਦੇਖ ਸਕਦੇ ਜੀ।
ਬਾਕੀ ਠੰਡੀ ਠੁੰਡੀ ਹੈ।
ਠੀਕ ਹੈ।
ਹਾਂਜੀ।
ਕਿੰਨਾ ਫਿਰ ਮੁੱਲ ਇਹਦਾ?
ਇਹ ਦੇ ਦਈਏ 40 ਦੀ ਜੀ।
ਕਰ ਦਈਏ ਛੋਟ ਛਾਟ।
ਕਰ ਦਿਓ ਜਿੰਨੀ ਕਰਨੀ ਜੀ।
35 ਦੀ ਦੇ ਦਈਏ।
ਦੇ ਦਾਂਗੇ, 35 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਆ ਜਿਹੜੀ ਜੀ।
ਹਾਂਜੀ ਹਾਂਜੀ, ਇਹ ਵੀ ਸੂਣ ਵਾਲੀ ਜੀ, ਦੂਸਰਾ ਸੂਆ ਸੂਣਾ ਇਹਨੇ।
ਇਹ ਕਿੰਨਾ ਕੱਢੀ ਜਾਓ ਦੁੱਧ?
ਇਹਨੇ ਪਹਿਲੇ ਸੂਏ 12-13 ਕਿਲੋ ਇਹਨੇ ਵੀ ਕੱਢਿਆ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਇਹ ਟਾਈਮ ਖੜਦੀ ਹੈ ਜੀ ਹਨਾ ਥੋੜਾ।
ਆ ਇਹ ਵੀ ਲੈ ਜੂਗੀ, 10-12 ਦਿਨ ਲੈ ਜੂਗੀ।
ਤੋਰ ਦੋ ਫਿਰ ਇਹਨਾਂ ਨੂੰ। ਇਹਨੇ ਜੀ 10-12 ਦਿਨ ਖੜਨੇ ਨੇ ਅਜੇ, ਭਰਨਾ ਥੱਲੇ। ਅੱਜ ਲੈ ਆਓ। ਅਜੇ ਵੱਟ ਵੁੱਟ ਕੱਢਣੇ ਆ ਇਹਨੇ।
ਹਾਂਜੀ, ਹੈਗੀ ਇਹ ਵੀ ਠੰਡੀ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀ ਹੈ।
ਠੰਡੀ ਸੀਲ ਹੈ ਵੀ।
ਹਾਂ, ਇਹ ਉਧਰੋਂ ਉਧਰੋਂ ਵੱਟ ਵੇਖੋ ਕਿੰਨੀ ਕੱਢੂਗੀ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਵੀ 40 ਦੀ ਦੇ ਦਈਏ।
ਜੋੜਾ ਹੀ 70 ਦਾ ਕਰ ਦਈਏ।
ਕਰ ਦਾਂਗੇ 70 ਦਾ ਕਰ ਦਾਂਗੇ, ਕੋਈ ਵੀਰ ਭਰਾ ਇਕੱਠਾ ਲਊਗਾ, ਹੋਰ ਮਾਣ ਤਾਣ ਕਰ ਦਾਂਗੇ।
35 35 ਦੇ ਹਿਸਾਬ ਨਾਲ ਜਾਣ ਦੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਜੋੜਾ ਹੈ ਵੀ ਇੱਕੋ ਜਿਹੇ ਕੱਦ ਕਾਠ ਦਾ, ਇੱਕੋ ਜਿਹੇ ਵਜਨ ਦਾ ਆ।
ਹਾਂਜੀ ਹਾਂਜੀ।
ਤੇ ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਜਿਹੜੀਆਂ ਗੱਭਣਾਂ ਆਪਣੀਆਂ ਇੱਥੋਂ ਪਾਸ ਕਰਕੇ ਖੜਨ, ਸੂਈ ਸਵਾਈ ਆਪਣੀ ਚਵਾਈ ਕਰਕੇ ਖੜਨ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ।